ਜਿੱਥੇ ਮਿਹਨਤਾਂ ਨੇ, ਰਹਿਮਤਾਂ ਵੀ ਉੱਥੇ ਰਹਿੰਦੀਆਂ, ਵਿਹਲੇ ਬੈਠ ਕੇ ਕਦੇ ਪੂਰੀਆਂ ਨਹੀਂ ਪੈਂਦੀਆਂ। ਭਾਵੇਂ ਜੋਤਸ਼ੀ ਕੋ ਜਾ, ਰਾਹੂ ਕੇਤੂ ਵੀ ਵਿਖਾ, ਤੂੰ ਹੱਥ ਪੈਰ ਤਾਂ ਚਲਾ, ਮੁੱਲ ਮਿਹਨਤਾਂ ਦੇ ਪੈਂਦੇ, ਐਵੇਂ ਸਮਾਂ ਨਾ ਗਵਾ। ਬਾਬਿਓ, ਅੱਜ ਕੱਲ੍ਹ ਜ਼ਮਾਨਾ ਇੱਦਾਂ ਦਾ ਹੋ ਗਿਆ, ਹਰ ਕੋਈ ਚਾਹੁੰਦਾ ਏ ਕਿ ਮੈਂ ਜਲਦੀ ਅਮੀਰ ਬਣ ਜਾਂ, ਮੈਂ ਜਲਦੀ ਅਮੀਰ ਬਣ ਜਾਂ, ਪਰ ਉਹਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਗਿਣਤੀ ਸ਼ੁਰੂ ਹੁੰਦੀ ਹੈ ਤੇ ਜ਼ੀਰੋ ਤੋਂ ਸ਼ੁਰੂ ਹੁੰਦੀ ਹੈ। ਜੇ ਆਪਾਂ ਹਜੇ ਤੱਕ ਜੇ ਆਪਾਂ ਨਹੀਂ ਕੁਛ ਕਰ ਸਕੇ, ਜੇ ਆਪਾਂ ਨਹੀਂ ਇੰਨੇ ਜੋਗੇ ਹੈਗੇ ਵੀ ਆਪਾਂ ਅਮੀਰ ਬਣ ਸਕੀਏ, ਸਾਡੇ ਕੋਲ ਵੀ ਸਭ ਕੁਛ, ਮਾਲਕ ਸਾਨੂੰ ਵੀ ਸਾਰਾ ਕੁਛ ਦਏ। ਤੇ ਬਾਬਿਓ, ਮਿਹਨਤ ਕਰਨੀ ਪੈਣੀ ਹੈ, ਬਿਨਾਂ ਮਿਹਨਤ ਦੇ ਕੁਛ ਨਹੀਂ ਮਿਲਦਾ। ਮਿਹਨਤ ਕਰਨੀ ਪੈਣੀ, ਮਿਹਨਤ ਬਹੁਤ ਜ਼ਰੂਰੀ ਹੈ ਤੇ ਹਿੰਮਤ ਨਹੀਂ ਹਾਰਨੀ ਚਾਹੀਦੀ। ਮਿਹਨਤ ਕਰਦੇ ਰਹੋ, ਸਫਲਤਾ ਇੱਕ ਨਾ ਇੱਕ ਦਿਨ ਜ਼ਰੂਰ ਮਿਲੇਗੀ। ਇਸ ਕਰਕੇ ਸਭ ਤੋਂ ਪਹਿਲਾਂ ਸਾਨੂੰ ਮਿਹਨਤ ਕਰਨੀ ਪੈਣੀ ਹੈ। ਸਾਨੂੰ ਆਪਣੀ ਲੜਾਈ ਖੁਦ ਲੜਨੀ ਪੈਣੀ ਹੈ। ਸਾਡੇ 'ਚ ਹਿੰਮਤ ਦੇਣ ਵਾਲਾ ਉਹ ਮਾਲਕ ਹੈ, ਜਿਹੜਾ ਸਾਡੇ ਅੰਦਰ ਵਿਰਾਜਮਾਨ ਹੈ। ਇਸ ਕਰਕੇ ਜੇ ਜ਼ਿੰਦਗੀ ਕੁਛ ਬਣਨਾ ਚਾਹੁੰਦੇ ਹੋ, ਕੁਛ ਕਰਨਾ ਚਾਹੁੰਦੇ ਹੋ, ਉਸ ਮਾਲਕ ਦਾ ਲੜ ਫੜ ਕੇ ਤੇ ਆਪਣੀ ਮਿਹਨਤ ਕਰੋ, ਡਟ ਕੇ ਮਿਹਨਤ ਕਰੋ। ਜੈ
Jai sai ji, ਸਭ ਤੇ ਮਿਹਰ ਭਰਿਆ ਹੱਥ ਰੱਖੋ। ਜੈ ਸਾਈਂ ਜੀ।